ਪਿਆਰੇ ਪੰਜਾਬੀਓ, ਜਦੋਂ ਕੁੱਤੀ ਚੋਰਾਂ ਨਾਲ ਰਲ ਜਾਏ ਤੇ ਜਦੋਂ ਵਾੜ ਹੀ ਖੇਤ ਨੂੰ ਖਾਣ ਲੱਗ ਜਾਏ ਤਾਂ ਫਿਰ ਵੱਡੀ ਤਬਾਹੀ ਅਟਲ ਹੈ। ਤੇ ਇਦਾਂ ਦੀਆਂ ਹੀ ਦੋ ਵੱਡੀਆਂ ਖਬਰਾਂ ਅੱਜ ਪੰਜਾਬ ਤੋਂ ਨੇ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਪੰਜਾਬ ਪੁਲਿਸ ਦਾ ਇੱਕ ਵੱਡਾ ਅਫਸਰ, ਇੱਕ DSP ਅੱਜ ਫੜਿਆ ਗਿਆ, ਜਿਹੜਾ ਕਿ ਇੱਕ ਨਸ਼ਾ ਤਸਕਰਾਂ ਤੇ ਨਜਾਇਜ਼ ਹਥਿਆਰਾਂ ਵਾਲੇ ਗਰੋਹ ਦੇ ਨਾਲ ਰਲ ਕੇ ਕੰਮ ਕਰ ਰਿਹਾ ਸੀਗਾ ਤੇ ਉਹ ਅੱਜ ਫੜਿਆ ਗਿਆ। ਤੇ ਦੂਜੇ ਪਾਸੇ ਨਸ਼ਾ ਤਸਕਰਾਂ ਦੇ ਘਰ ਤੇ ਅੱਜ ਬਲਡੋਜ਼ਰ ਫੇਰ ਚੱਲਿਆ। ਦੋਨਾਂ ਖਬਰਾਂ ਤੇ ਡੂੰਘਾਈ ਨਾਲ ਗੱਲ ਕਰਾਂਗੇ। ਪਹਿਲਾਂ ਆਹ ਸੁਣੋ, ਪੰਜਾਬ ਪੁਲਿਸ ਦੇ ਡੀਜੀਪੀ ਗੌਰਵ ਯਾਦਵ ਸਾਹਿਬ ਨੇ ਵੀ ਪੋਸਟ ਪਾਈ ਹੈ ਤੇ ਆਹ ਵੀਡੀਓ ਹੈ ਐਸਐਸਪੀ ਸਾਹਿਬ ਦੀ, ਜਿਹੜਾ ਉਹ DSP ਫੜਿਆ ਉਹਦੇ ਬਾਰੇ। ਅੱਧਾ ਮਿੰਟ ਸੁਣੋ, ਬਾਕੀ ਗੱਲ ਗੌਰ ਨਾਲ ਸੁਣਿਓ, ਮੈਂ ਅੱਗੇ ਕਰਦਾ। ਆਹ ਸੁਣੋ।
ਵੀ ਬਖਸ਼ਿਆ ਨਹੀਂ ਜਾਏਗਾ ਜਿਸ ਦਾ ਇਸ ਗੋਰਖ ਧੰਦੇ ਦੇ ਵਿੱਚ ਹੱਥ ਸਾਹਮਣੇ ਆਏਗਾ। ਇਹ ਜਿਹੜੇ DSP ਸਾਹਿਬ ਸੀਗੇ, ਇਹਨਾਂ ਨੂੰ ਅਰੈਸਟ ਕਰਕੇ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਹੈਗਾ ਤੇ ਹਲੇ ਵੀ ਅੱਗੇ ਤਫਤੀਸ਼ ਜਾਰੀ ਹੈ। ਕੁੱਲ ਇਸ ਮੁਕੱਦਮੇ ਦੇ ਵਿੱਚ, ਜਿਸ ਦੇ ਵਿੱਚ ਹੁਣ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੀ ਵੀ ਧਾਰਾਵਾਂ ਜੋੜ ਦਿੱਤੀਆਂ ਗਈਆਂ ਹੈ DSP ਸਾਹਿਬ ਦੇ ਕਾਰਨਾਮੇ ਦੇ ਕਾਰਨ, ਤੇ ਹੁਣ ਇਸ ਦੇ ਵਿੱਚ ਕੁੱਲ ਉੱਨੀ ਦੋਸ਼ੀ ਅਰੈਸਟ ਹੋ ਗਏ ਹੈ ਤੇ ਹਲੇ ਵੀ ਤਫਤੀਸ਼ ਜਾਰੀ ਹੈ। ਜੀ ਬਿਲਕੁਲ, ਜਿਹੜੀ ਇਹ ਤਫਤੀਸ਼ ਚੱਲ ਰਹੀ ਹੈ ਇਸ ਦੇ ਵਿੱਚ ਹਲੇ
ਹੁਣ ਤੁਸੀਂ ਸੁਣ ਲਿਆ, ਪੰਜਾਬ ਪੁਲਿਸ ਦੇ ਇਹ ਐਸਐਸਪੀ ਸਾਹਿਬ ਨੇ ਜਿਹੜੇ ਆਪ ਦੱਸ ਰਹੇ ਨੇ ਕਿ DSP ਕਿਵੇਂ ਨਸ਼ਾ ਤਸਕਰਾਂ ਦੇ ਗਰੋਹ ਨਾਲ ਰਲ ਕੇ ਕੰਮ ਕਰ ਰਿਹਾ ਸੀ। ਤੁਸੀਂ ਹੁਣ ਇਹਦੇ ਬਾਰੇ ਆਪਣਾ ਕਮੈਂਟ, ਆਪਣਾ ਕੀਮਤੀ ਵਿਚਾਰ ਜ਼ਰੂਰ ਲਿਖਿਓ। ਤੁਹਾਨੂੰ ਕੀ ਲੱਗਦਾ ਹੈ ਕਿ ਜਦੋਂ ਤੱਕ ਕੁੱਤੀ ਐਦਾਂ ਚੋਰਾਂ ਨਾਲ ਰਲੀ ਰਹੇਗੀ ਉਦੋਂ ਤੱਕ ਕੁਝ ਠੀਕ ਹੋ ਸਕਦਾ? ਹੁਣ ਇਹ ਘਟਨਾ ਹੈ ਜੀ ਆਪਣੇ ਪੰਜਾਬ ਦੇ ਸੰਗਰੂਰ ਦੀ। ਸੰਗਰੂਰ ਜੇਲ੍ਹ ਦੇ ਵਿੱਚ ਛਾਪਾ ਵੱਜਿਆ। ਜੇਲ੍ਹ ਦੇ ਵਿੱਚੋਂ ਪਹਿਲਾਂ ਤਾਂ ਨੌ ਮੋਬਾਈਲ ਫੋਨ ਬਰਾਮਦ ਹੋਏ, ਚਾਰ ਜਿਹੜੀਆਂ ਸਮਾਰਟ ਘੜੀਆਂ, ਸਮਾਰਟ ਵਾਚ ਬਰਾਮਦ ਹੋਈਆਂ ਔਰ ਪੰਜਾਹ ਕਿਲੋ ਅਫੀਮ ਬਰਾਮਦ ਹੋਈ। ਔਰ ਫਿਰ ਜਦੋਂ ਉਹ ਸਾਰੀ ਪੜਤਾਲ ਸ਼ੁਰੂ ਹੋਈ ਤਾਂ ਫਿਰ ਕਿੰਨਾ ਕੁਝ ਹੀ ਖਿੱਲਰ ਗਿਆ। ਪਹਿਲਾਂ ਤਾਂ ਕੁਝ ਜਿਹੜੇ ਕੈਦੀ ਸੀ ਉਹਨਾਂ ਤੇ ਸੂਈ ਗਈ। ਜਦੋਂ ਉਹਨਾਂ ਤੋਂ ਪੁੱਛਗਿੱਛ ਹੋਈ ਤਾਂ ਜੇਲ੍ਹ ਦਾ ਇੱਕ ਕਰਮਚਾਰੀ ਫੜਿਆ ਗਿਆ। ਉਹ ਜੇਲ੍ਹ ਦੇ ਕਰਮਚਾਰੀ ਤੋਂ ਜਦੋਂ ਪੁੱਛਗਿੱਛ ਹੋਈ ਤਾਂ ਫਿਰ ਗਾਂਹ ਤਿੰਨ ਬੰਦੇ ਜਿਹੜੇ ਨਸ਼ਾ ਤਸਕਰੀ 'ਚ ਸੀਗੇ ਉਹਨਾਂ ਦੇ ਨਾਂ ਸਾਹਮਣੇ ਆਏ। ਜਦੋਂ ਫਿਰ ਪੁਲਿਸ ਨੇ ਉਹਨਾਂ ਨੂੰ ਕਾਬੂ ਕਰਕੇ ਉਹਨਾਂ ਤੋਂ ਪੁੱਛਗਿੱਛ ਕੀਤੀ ਤਾਂ ਫਿਰ ਉਹਨਾਂ ਤੋਂ ਪੰਜਾਬ ਪੁਲਿਸ ਦਾ DSP, ਜਿਹਦਾ ਨਾਂ ਜਿਹੜੇ ਐਸਐਸਪੀ ਸਾਹਿਬ ਆ ਉਹ ਗੁਰਪ੍ਰੀਤ ਸਿੰਘ ਦੱਸ ਰਹੇ ਆ, ਉਹ ਉਹਦੇ 'ਚ ਸ਼ਾਮਲ ਪਾਇਆ ਗਿਆ ਔਰ ਫਿਰ ਉਹ DSP ਗ੍ਰਿਫਤਾਰ ਕਰ ਲਿਆ ਗਿਆ। ਹੁਣ ਤੁਸੀਂ ਦੇਖੋ ਨਾਂ ਕੀ ਹੈ, ਗੁਰਪ੍ਰੀਤ, ਗੁਰ ਨਾਲ ਪ੍ਰੀਤ। ਤੇ ਜੋ ਪੰਜਾਬ ਪੁਲਿਸ ਦੋਸ਼ ਲਾ ਰਹੀ ਹੈ, ਜੋ ਐਸਐਸਪੀ ਉਹਦੇ ਤੇ ਦੋਸ਼ ਲਾ ਰਹੇ ਨੇ, ਉਹ ਕਿੰਨੇ ਮਾੜੇ ਤੇ ਘਟੀਆ ਨੇ।
ਹੁਣ ਤੁਸੀਂ ਦੇਖੋ, ਐਸਐਸਪੀ ਸਾਹਿਬ ਜਦੋਂ ਉਸ DSP ਦਾ ਕਾਰਨਾਮਾ ਦੱਸ ਰਹੇ ਨੇ ਤਾਂ ਉਹਨੂੰ ਅਜੇ ਵੀ DSP ਸਾਹਿਬ ਕਹਿ ਕੇ ਗੱਲ ਕਰ ਰਹੇ ਨੇ ਵੀ DSP ਸਾਹਿਬ। ਤੁਸੀਂ ਸੁਣਿਆ ਵੀਡੀਓ 'ਚ ਕੀ ਹੁਣ ਉਹ DSP ਸਾਹਿਬ ਹੈ? ਕਿ ਜੇਕਰ ਪੰਜਾਬ ਪੁਲਿਸ ਦਾ ਉਹਦੇ ਤੇ ਦੋਸ਼ ਠੀਕ ਹੈ ਤਾਂ ਫਿਰ ਅਜੇ ਵੀ ਉਹਨੂੰ ਸਾਹਿਬ ਕਹਿਣਾ ਇਹ ਠੀਕ ਹੈ? ਇਹ ਇੱਕ ਬਹੁਤ ਵੱਡਾ ਸਵਾਲ ਹੈ। ਹੁਣ ਪੰਜਾਬ ਸਰਕਾਰ ਨੇ ਪੰਜਾਬ 'ਚ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਤੇ ਹੋ ਕੀ ਰਿਹਾ? ਇੱਕ ਪਾਸੇ ਮਜੀਠਾ ਹਲਕੇ ਦੇ ਵਿੱਚ ਸਤਾਈ ਮੌਤਾਂ ਜਾਲੀ, ਨਕਲੀ ਤੇ ਜ਼ਹਿਰੀਲੀ ਸ਼ਰਾਬ ਨਾਲ ਹੋ ਗਈਆਂ। ਪੰਜਾਬ ਸਰਕਾਰ ਦੇ ਨੱਕ ਥੱਲੇ, ਪੰਜਾਬ ਪੁਲਿਸ ਦੇ ਨੱਕ ਥੱਲੇ ਇਹ ਸਾਰਾ ਕੁਝ ਹੋਇਆ। ਪੰਜਾਬ ਸਰਕਾਰ ਦਾ ਐਲਾਨ ਕੀਤਾ ਹੈ ਕਿ ਇਕੱਤੀ ਮਈ ਤੱਕ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਐਲਾਨ ਕਰ ਦੇਣਾ ਹੈ। ਪੰਜਾਬ ਪੁਲਿਸ ਦੇ ਮੁਖੀ ਡੀਜੀਪੀ ਗੌਰਵ ਯਾਦਵ ਸਾਹਿਬ ਖੁਦ ਇਹ ਕਹਿ ਚੁੱਕੇ ਨੇ ਵੀ ਇਕੱਤੀ ਮਈ ਤੱਕ ਅਸੀਂ ਪੰਜਾਬ ਨੂੰ ਨਸ਼ਾ ਰਹਿਤ, ਨਸ਼ਾ ਮੁਕਤ ਐਲਾਨ ਕਰ ਦੇਣਾ ਹੈ। ਹੁਣ ਤੁਸੀਂ ਦੱਸਿਓ ਕਮੈਂਟ ਕਰਕੇ ਕਿ ਇਕੱਤੀ ਮਈ ਤੱਕ ਪੰਜਾਬ ਨੂੰ ਨਸ਼ਾ ਮੁਕਤ ਐਲਾਨ ਕੀਤਾ ਜਾ ਸਕਦਾ ਹੈ? ਕੀ ਤੁਹਾਡੇ ਪਿੰਡਾਂ, ਤੁਹਾਡੇ ਸ਼ਹਿਰਾਂ, ਤੁਹਾਡੇ ਮੁਹੱਲਿਆਂ, ਤੁਹਾਡੇ ਆਸੇ-ਪਾਸੇ ਨਸ਼ਾ ਬਿਲਕੁਲ ਬੰਦ ਹੋ ਗਿਆ? ਕੀ ਨਸ਼ਾ ਤਸਕਰਾਂ ਨੂੰ ਪੂਰਾ ਡਰ ਪੈ ਗਿਆ? ਕੀ ਜੇਕਰ ਤੁਸੀਂ ਜਿਹੜਾ ਨਸ਼ਿਆਂ ਤੇ ਕਾਰਵਾਈ ਕਰਨ ਲਈ WhatsApp number ਦਿੱਤਾ ਹੈ ਉਹਦੇ ਤੇ ਜਾਣਕਾਰੀ ਦਿੰਦੇ ਹੋ ਤਾਂ ਕੀ ਉਸੇ ਟਾਈਮ ਉਸੇ ਦਿਨ ਕਾਰਵਾਈ ਹੁੰਦੀ ਹੈ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਹੁਣ ਇਹ ਜਿਹੜਾ ਜੇਲ੍ਹ ਦਾ DSP ਫੜਿਆ ਗਿਆ, ਮੈਂ ਹੈਰਾਨ ਹਾਂ, ਇਹੀ DSP ਸਾਹਿਬ ਜਦੋਂ ਤੱਕ ਨਹੀਂ ਫੜਿਆ ਗਿਆ ਸੀ ਉਦੋਂ ਤੱਕ ਇਹ ਮਾੜੇ ਧੀੜਿਆਂ ਤੇ ਕਿੰਨਾ ਰੋਅਬ ਮਾਰਦਾ ਹੋਊਗਾ, ਨਿੱਕੀ ਨਿੱਕੀ ਗੱਲ ਤੇ ਵੀ, ਤੇ ਆਪ ਆਸੀ ਕਾਰਨਾਮੇ। ਹੁਣ ਜਦੋਂ ਬਠਿੰਡਾ ਦੇ ਵਿੱਚ ਇੱਕ ਪੁਲਿਸ ਕਾਂਸਟੇਬਲ, ਜਿਹੜੀ ਲੇਡੀ ਕਾਂਸਟੇਬਲ ਅਮਨਦੀਪ ਕੌਰ ਫੜੀ ਗਈ, ਉਦੋਂ ਕਿੰਨਾ ਵੱਡਾ ਚਰਚਾ ਹੋਇਆ ਵੀ ਉਹਦੇ ਉੱਪਰ ਤੱਕ ਲਿੰਕ ਨੇ, ਉਹਦੇ ਉੱਪਰ ਹੱਥ ਰਲੇ ਨੇ। ਪੁਲਿਸ ਨੇ ਉਹਦਾ ਰਿਮਾਂਡ ਲੈ ਕੇ ਤਿੰਨ ਵਾਰ ਉਹਦੀ ਪੁੱਛਗਿੱਛ ਕੀਤੀ, ਪਰ ਅੱਜ ਤੱਕ ਪੰਜਾਬ ਪੁਲਿਸ ਨੇ ਇਹ ਜ਼ਾਹਰ ਨਹੀਂ ਕੀਤਾ ਬਾਹਰ ਵੀ ਉਹਦੇ ਕੋਲੋਂ ਪਤਾ ਕੀ ਲੱਗਾ। ਕੀ ਪੰਜਾਬ ਦੇ ਲੋਕਾਂ ਨੂੰ ਇਹ ਦੱਸਣਾ ਨਹੀਂ ਬਣਦਾ ਸੀ ਵੀ ਉਹ ਨਸ਼ਾ ਲਿਆਉਂਦੀ ਕਿੱਥੋਂ ਸੀ ਤੇ ਸਪਲਾਈ ਕਿੱਥੇ ਕਰਦੀ ਸੀ? ਕੀ ਉਹਦੇ ਤੇ ਦੋਸ਼ ਝੂਠੇ ਸੀ ਕਿ ਸੱਚੇ ਸੀ? ਤਿੰਨ ਵਾਰੀ ਪੁਲਿਸ ਨੇ ਉਹਦਾ ਰਿਮਾਂਡ ਲਿਆ, ਜਿੰਨਾ ਕੁਝ ਪੁੱਛਿਆ ਗਿਆ, ਗਿੱਛਿਆ ਗਿਆ, ਉਹ ਲੋਕਾਂ ਸਾਹਮਣੇ ਦੱਸਿਆ ਹੀ ਨਹੀਂ। ਅੱਜ ਹੁਣ ਪੁਲਿਸ ਜਿਹੜੀ ਆ ਉਹ ਇਹਦੇ ਤੇ ਪ੍ਰੈਸ ਕਾਨਫਰੰਸ ਕੀਤੀ। ਹੋਰ ਜਦੋਂ ਵੀ ਕੋਈ ਫੜਿਆ ਜਾਂਦਾ ਹੈ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਜਾਂਦਾ ਹੈ ਵੀ ਇੱਦਾਂ ਇੱਦਾਂ ਕਰਕੇ ਆ ਹੋਇਆ। ਪਰ ਉਹ ਜਿਹੜੀ ਬਠਿੰਡੇ ਬੀਬੀ ਪੁਲਿਸ ਵਾਲੀ ਫੜੀ, ਜਿਹਦੀ ਜ਼ਮਾਨਤ ਵੀ ਹੋ ਗਈ ਆ, ਜਿਹੜੀ ਜੇਲ੍ਹ ਤੋਂ ਬਾਹਰ ਵੀ ਆ ਗਈ ਆ, ਪੁਲਿਸ ਨੇ ਅਦਾਲਤ ਦੇ ਵਿੱਚ ਉਹਦੇ ਖਿਲਾਫ ਕੁਝ ਵੱਡਾ ਤੇ ਪੁਖਤਾ ਪੇਸ਼ ਨਹੀਂ ਕੀਤਾ ਹੋਣਾ, ਤਾਂ ਹੀ ਜ਼ਮਾਨਤ ਹੋਈ ਹੋਣੀ ਆ। ਤਾਂ ਫਿਰ ਇਹ ਗੱਲਾਂ ਚੱਲਦੀਆਂ ਰਹੀਆਂ ਵੀ ਉਹਦੇ ਉੱਪਰ ਹੱਥ ਨੇ।
ਉਹਦੇ ਉੱਪਰ ਵੱਡੇ ਅਫਸਰਾਂ ਦੀ ਸ਼ਹਿ ਜਾਂ ਕਿਰਪਾ ਹੈ। ਇਹ ਦੋਸ਼, ਇਹ ਗੱਲਾਂ, ਇਹ ਸਵਾਲ ਉੱਠਦੇ ਰਹੇ ਨੇ, ਪਰ ਅੱਜ ਤੱਕ ਇਹਦੇ ਜਵਾਬ ਨਹੀਂ ਮਿਲੇ। ਹੁਣ ਇਹ ਜਿਹੜਾ ਪੁਲਿਸ ਅਫਸਰ ਅੱਜ ਫੜਿਆ, ਇਹਦੇ ਕਿੱਥੋਂ ਤੱਕ ਗਾਂਹ ਹੱਥ ਰਲੇ ਸੀ, ਹੋਰ ਕਿੱਥੇ ਕਿੱਥੇ ਇਹ ਕੀ ਕਰਦਾ ਰਿਹਾ, ਇਹਦੇ ਬਾਰੇ ਕੁਝ ਸਾਹਮਣੇ ਆਏਗਾ ਕਿ ਨਹੀਂ, ਇਹ ਆਉਣ ਵਾਲਾ ਟਾਈਮ ਦੱਸੇਗਾ। ਹੁਣ ਇਹਨਾਂ ਤੋਂ ਇਹ ਜਿਹੜਾ ਗਰੋਹ ਸੀ, ਇਹਨਾਂ ਤੋਂ ਫੜਿਆ ਕੀ ਕੁਛ ਗਿਆ? ਜਦੋਂ ਜੇਲ੍ਹ ਦੇ ਵਿੱਚ ਸਭ ਤੋਂ ਪਹਿਲਾਂ ਨੌ ਮੋਬਾਈਲ ਫੋਨ, ਫਿਰ ਇੱਕ ਸਮਾਰਟ ਵਾਚ, ਫਿਰ ਅਫੀਮ ਫੜੀ ਗਈ, ਤਾਂ ਫਿਰ ਅੱਗੇ ਜਦੋਂ ਇਸ ਗਰੋਹ ਤੇ ਛਾਪੇ ਵੱਜੇ, ਚਾਰ ਕਿਲੋ ਚਿੱਟਾ ਇਹਨਾਂ ਤੋਂ ਫੜਿਆ ਗਿਆ ਤੇ ਇੱਕ ਨਜਾਇਜ਼ ਅਸਲਾ, ਨਜਾਇਜ਼ ਪਿਸਟਲ ਵੀ ਇਹਨਾਂ ਤੋਂ ਫੜਿਆ ਗਿਆ। ਹੁਣ ਇਹ ਸਾਰੇ ਗਰੋਹ ਦੇ ਨਾਲ ਜਿਹੜਾ ਇਹ ਪੁਲਿਸ ਅਫਸਰ ਦਾ ਹੱਥ ਜਾਂ ਨਾਂ ਜੁੜਦਾ ਹੈ, ਉਹਦੇ ਬਾਰੇ ਦੱਸੋ ਹੁਣ ਕੀ ਕਹੀਏ। ਦੂਜੇ ਪਾਸੇ ਅੱਜ ਪੰਜਾਬ ਦੇ ਗੁਰਦਾਸਪੁਰ ਦੇ ਦੀਨਾਨਗਰ ਦੇ ਪਿੰਡ ਡਾਂਡੀ ਸਾਈਆਂ ਦੇ ਵਿੱਚ ਪੀਲਾ ਪੰਜਾ ਚੱਲਿਆ, ਬਲਡੋਜ਼ਰ ਚੱਲਿਆ। ਨਸ਼ਾ ਤਸਕਰਾਂ ਦੇ ਘਰ ਤੇ ਪੁਲਿਸ ਕਹਿੰਦੀ ਅਸੀਂ ਬਲਡੋਜ਼ਰ ਚਲਾਇਆ। ਹੁਣ ਇਹਦੇ ਤੇ ਵੀ ਕਈ ਸਵਾਲ ਨੇ। ਜਿਨ੍ਹਾਂ ਨੇ ਤਾਂ ਵਾਕਿਆ ਹੀ ਨਸ਼ਾ ਵੇਚ-ਵੇਚ ਕੇ ਕੁਝ ਬਣਾਇਆ, ਉਹਨਾਂ ਤੇ ਚੱਲਣੇ ਚਾਹੀਦੇ ਆ ਪੀਲੇ ਪੰਜੇ, ਬਲਡੋਜ਼ਰ ਤੇ ਜੇਸੀਬੀ। ਪਰ ਸਵਾਲ ਵੱਡਾ ਇਹ ਆ ਵੀ ਕਿੰਨੇ ਵੱਡੇ ਨਾਂ ਅਜੇ ਬਾਕੀ ਨੇ ਜਿਨ੍ਹਾਂ ਦੇ ਉੱਪਰ ਨਸ਼ਾ ਤਸਕਰੀ ਦੇ ਕੇਸ ਨੇ, ਪਰ ਉਹਨਾਂ ਦੇ ਘਰ ਤੇ ਜਾਂ ਪ੍ਰਾਪਰਟੀਆਂ ਤੇ ਅਜੇ ਤੱਕ ਕੁਝ ਨਹੀਂ ਕੀਤਾ ਗਿਆ। ਕੋਈ ਬਲਡੋਜ਼ਰ ਨਹੀਂ, ਕੋਈ ਜੇਸੀਬੀ ਨਹੀਂ, ਕੋਈ ਪ੍ਰਾਪਰਟੀਆਂ ਸੀਜ਼ ਨਹੀਂ। ਤਾਂ ਸਵਾਲ ਇਹ ਫਿਰ ਉੱਠਦੇ ਨੇ ਕਿ ਕੀ ਛੋਟੀਆਂ ਮੱਛੀਆਂ ਤੇ ਹੀ ਸਾਰਾ ਕੁਝ ਕਰਨਾ? ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਪਿਛਲੇ ਦਿਨੀ ਕਿਹਾ ਸੀ ਕਿ ਆਉਣ ਵਾਲੇ ਦਿਨਾਂ 'ਚ ਤੁਸੀਂ ਵੱਡੀਆਂ ਮੱਛੀਆਂ ਨੂੰ ਹੱਥ ਪੈਂਦੇ ਦੇਖੋਗੇ, ਅਜੇ ਤਾਂ ਅਸੀਂ ਛੋਟੀਆਂ ਨੂੰ ਪਾਏ ਆ। ਤਾਂ ਸਵਾਲ ਉਸ ਦਿਨ ਵੀ ਆਪਾਂ ਕੀਤੇ ਸੀ ਵੀ ਮੁੱਖ ਮੰਤਰੀ ਸਾਹਿਬ, ਇਹ ਤਾਂ ਕਿਰਪਾ ਕਰਕੇ ਦੱਸ ਦਿਓ ਵੀ ਪਹਿਲਾਂ ਹੱਥ ਛੋਟੀਆਂ ਮੱਛੀਆਂ ਨੂੰ ਹੀ ਕਿਉਂ ਪਾਏ ਆ, ਤਾਂ ਕਿ ਵੱਡੀਆਂ ਮੱਛੀਆਂ ਉਦੋਂ ਤੱਕ ਸੁਚੇਤ ਹੋ ਜਾਣ, ਅਲਰਟ ਹੋ ਜਾਣ, ਉਹ ਆਪਣਾ ਸਾਰਾ ਕੁਝ ਸਾਂਭ ਸੰਭਾਲ ਲੈਣ, ਉਹ ਰੰਗੇ ਹੱਥੀ ਫੜੇ ਨਾ ਜਾਣ। ਤਾਂ ਕਰਕੇ ਹੱਥ ਵੱਡੀਆਂ ਮੱਛੀਆਂ ਨੂੰ ਪਹਿਲਾਂ ਪਾਉਣਾ ਚਾਹੀਦਾ ਸੀ। ਪੰਜਾਬ ਦੇ ਲੋਕ ਤਾਂ ਪਹਿਲਾਂ ਹੀ ਕਹਿੰਦੇ ਆ ਰਹੇ ਆ ਵੀ ਛੋਟੀਆਂ ਮੱਛੀਆਂ ਰਗੜੀਆਂ ਜਾ ਰਹੀਆਂ, ਵੱਡੇ ਵੱਡੇ ਮਗਰਮੱਛ ਉਵੇਂ ਤੁਰੇ ਫਿਰਦੇ ਨੇ। ਪੰਜਾਬ ਦੇ ਲੋਕ ਇਹ ਕਹਿੰਦੇ ਆ ਰਹੇ ਆ। ਪਰ ਹੁਣ ਮੁੱਖ ਮੰਤਰੀ ਸਾਹਿਬ ਇਹ ਦੱਸਣ ਵੀ ਉਸ ਤੋਂ ਬਾਅਦ ਹੁਣ ਕਿੰਨੇ ਵੱਡੇ ਮਗਰਮੱਛਾਂ ਨੂੰ ਹੱਥ ਪਾਏ ਨੇ। ਜੇਕਰ ਅੱਜ ਇਹ ਕਿਹਾ ਜਾਵੇ ਕਿ ਇਹ DSP ਵੱਡਾ ਮਗਰਮੱਛ ਹੈ, DSP ਉਹ ਹੈ, ਪਰ ਉਹ ਵੀ ਕੋਈ ਬਹੁਤਾ ਵੱਡਾ ਮਗਰਮੱਛ ਨਹੀਂਗਾ। ਇਸ ਤੋਂ ਵੀ ਵੱਡੇ ਮਗਰਮੱਛ ਇਸ ਨਸ਼ਾ ਤਸਕਰੀ, ਚਿੱਟੇ, ਹੈਰੋਇਨ, ਗਾਂਜੇ, ਨਕਲੀ ਸ਼ਰਾਬਾਂ ਦੇ ਧੰਦੇ ਦੇ ਵਿੱਚ ਹੋਣਗੇ, ਹੈਗੇ ਨੇ।
ਉਹ ਸਿਆਸਤਦਾਨਾਂ 'ਚ ਵੀ ਹੋ ਸਕਦੇ ਨੇ, ਉਹ ਬਿਊਰੋਕਰੇਟਾਂ ਤੇ ਅਫਸਰਸ਼ਾਹੀ 'ਚ ਵੀ ਹੋ ਸਕਦੇ। ਹੁਣ ਤੁਸੀਂ ਦੱਸਿਓ ਕੀ ਇੰਜ ਨਹੀਂ ਹੋ ਸਕਦਾ? ਕੀ ਪੰਜਾਬ ਸਰਕਾਰ ਉਹਨਾਂ ਸਾਰਿਆਂ ਤੇ ਕਾਰਵਾਈ ਕਰੇਗੀ? ਕੀ ਪੰਜਾਬ ਸਰਕਾਰ ਉਹਨਾਂ ਤੇ ਕਾਰਵਾਈ ਕਰਨ ਨੂੰ ਤਿਆਰ ਹੈ? ਇਹ ਵੱਡਾ ਸਵਾਲ ਹੈ। ਹੁਣ ਜਿੱਦਾਂ ਇਹ ਨਕਲੀ ਸ਼ਰਾਬ ਦੇ ਨਾਲ ਮੌਤਾਂ ਹੋਈਆਂ ਨੇ, ਪਹਿਲਾ ਤਾਂ ਸਵਾਲ ਇਹ ਆ ਕਿ ਕੀ ਸ਼ਰਾਬ ਨੂੰ ਨਸ਼ਾ ਮੰਨਿਆ ਜਾਵੇ ਕਿ ਨਾ? ਬਹੁਤ ਸਾਰੇ ਲੋਕ ਨੇ ਜਿਹੜੇ ਸ਼ਰਾਬ ਨੂੰ ਨਸ਼ਾ ਨਹੀਂ ਮੰਨਦੇ, ਉਹ ਕਹਿੰਦੇ ਅਸੀਂ ਸ਼ਰਾਬ ਨੂੰ ਨਸ਼ਾ ਹੀ ਨਹੀਂ ਮੰਨਦੇ। ਤੁਸੀਂ ਦੱਸਿਓ, ਤੁਸੀਂ ਸ਼ਰਾਬ ਨੂੰ ਨਸ਼ਾ ਮੰਨਦੇ ਹੋ ਕਿ ਨਹੀਂ? ਮੇਰੇ ਤੋਂ ਪੁੱਛੋ ਤਾਂ ਸ਼ਰਾਬ ਬਿਲਕੁਲ ਨਸ਼ਾ ਹੈ, ਤੇ ਇਹਦੇ 'ਚ ਸਾਬਤ ਕਰਨ ਲਈ ਇੰਨਾ ਹੀ ਕਾਫੀ ਹੈ, ਉਹਦੀ ਬੋਤਲ ਦੇ ਉੱਪਰ ਕਾਨੂੰਨੀ ਤੌਰ ਤੇ ਲਿਖਵਾਇਆ ਜਾਂਦਾ ਹੈ ਕਿ ਇਹ ਖਤਰਨਾਕ ਆ, ਇਹ ਹਾਨੀਕਾਰਕ ਆ। ਤਾਂ ਫਿਰ ਕਿਸੇ ਵੀ ਹੋਰ ਚੀਜ਼ ਤੇ ਕਿਉਂ ਨਹੀਂ ਲਿਖਵਾਇਆ ਜਾਂਦਾ? ਜੇ ਉਹ ਨਸ਼ਾ ਨਹੀਂ ਹੈ ਤਾਂ ਉਹਦੀ ਬੋਤਲ ਤੇ ਕਿਉਂ? ਫਿਰ ਜਿਹੜੀ ਚੀਜ਼ ਹਾਨੀਕਾਰਕ ਆ, ਯਾਰ ਕਮਾਲ ਆ, ਹਾਨੀਕਾਰਕ ਚੀਜ਼ ਸਮਾਜ ਦੇ ਵਿੱਚ ਸਪੈਸ਼ਲ ਠੇਕੇ ਖੁਲਵਾ ਕੇ ਦਿੱਤੀ ਜਾਂਦੀ ਆ ਵੀ ਇਹ 'ਚੋਂ ਚਾਰ ਪੈਸੇ ਆਉਣਗੇ। ਪਹਿਲਾਂ ਸ਼ਰਾਬ ਵੇਚ ਕੇ ਉਹਦੇ ਤੋਂ ਥੋੜਾ ਬਹੁਤ ਪ੍ਰੋਫਿਟ ਕਮਾਉਣਾ, ਤੇ ਫਿਰ ਸ਼ਰਾਬ ਦੇ ਲਈ ਜਿਹੜੇ ਲੋਕਾਂ ਨੂੰ ਕੈਂਸਰ ਹੁੰਦਾ, ਗੁਰਦੇ ਖਰਾਬ ਹੁੰਦੇ ਆ, ਲੀਵਰ ਖਰਾਬ ਹੁੰਦਾ, ਤੇ ਉਹਨਾਂ ਦੇ ਇਲਾਜ ਦੇ ਉੱਪਰ ਕਹਿਣਾ ਵੀ ਅਸੀਂ ਮੁਫਤ ਇਲਾਜ ਦੇ ਦਿੱਤਾ, ਜਦੋਂ ਕਿ ਇਹੋ ਜਿਹੀ ਗੱਲ ਹੁੰਦੀ ਨਹੀਂ। ਮਤਲਬ ਪਹਿਲਾਂ ਗਲਤ ਤਰੀਕੇ ਨਾਲ ਪੈਸੇ ਕਮਾ ਕੇ, ਮੈਂ ਤੁਹਾਡੇ ਤੋਂ ਪੁੱਛਦਾ, ਸਰਕਾਰ ਨੂੰ ਮੰਨ ਲਓ ਕਿ ਉਹ ਪਰਿਵਾਰ ਦਾ ਮੁਖੀ ਆ, ਪੰਜਾਬ ਪਰਿਵਾਰ ਆ, ਕੀ ਕੋਈ ਪਰਿਵਾਰ ਦਾ ਮੁਖੀ ਐ ਕਰ ਸਕਦਾ ਹੈ ਕਿ ਪਹਿਲਾਂ ਆਪਦੇ ਪਰਿਵਾਰ ਨੂੰ ਉਹ ਚੀਜ਼ ਖਵਾਏ ਜਿਹੜੀ ਹਾਨੀਕਾਰਕ ਆ, ਉਹ ਪਰਿਵਾਰ ਚ ਲਿਆ ਕੇ ਕਵੇ ਵੀ ਜਿਹਨੇ ਖਾਣੀ ਆ, ਪੀਣੀ ਆ, ਪੀ ਲਓ, ਤੇ ਫਿਰ ਉਹ ਚੀਜ਼ ਖਵਾ ਪਿਆ ਕੇ ਤੇ ਆਖੇ ਵੀ ਇਹਦੇ ਤੋਂ ਜਿਹੜਾ ਥੋੜਾ ਬਹੁਤ ਮੈਨੂੰ ਫਾਇਦਾ ਹੋਏਗਾ ਉਹਦੇ ਨਾਲ ਫਿਰ ਮੈਂ ਤੁਹਾਡਾ ਇਲਾਜ ਕਰਾਵਾਂਗਾ? ਕੋਈ ਵੀ ਬੰਦਾ ਆਪਣੇ ਪਰਿਵਾਰ ਨਾਲ ਇਹ ਕੰਮ ਨਹੀਂ ਕਰ ਸਕਦਾ। ਤਾਂ ਫਿਰ ਪੰਜਾਬ ਸਰਕਾਰ ਇਹ ਸਾਰੇ ਠੇਕਿਆਂ ਨੂੰ ਬੰਦ ਕਿਉਂ ਨਹੀਂ ਕਰਦੀ? ਹੁਣ ਕੋਈ ਐ ਕਹਿ ਸਕਦਾ ਠੇਕੇ ਬੰਦ ਕੀਤੇ ਹੀ ਨਹੀਂ ਜਾ ਸਕਦੇ। ਉਹ ਭਰਾਓ, ਭਾਰਤ ਦੇ ਹੀ ਸੂਬੇ ਆ ਬਿਹਾਰ, ਗੁਜਰਾਤ ਤੇ ਹੋਰ ਕਈ, ਜਿੱਥੇ ਪੱਕੇ ਤੌਰ ਤੇ ਸ਼ਰਾਬਬੰਦੀ ਹੈ, ਉੱਥੇ ਕੋਈ ਠੇਕੇ ਵੀ ਨਹੀਂ ਚੱਲਦੇ ਸ਼ਰਾਬ ਦੇ। ਜੇ ਉੱਥੇ ਹੋ ਸਕਦੀ ਹੈ, ਪੰਜਾਬ 'ਚ ਕਿਉਂ ਨਹੀਂ ਹੋ ਸਕਦੀ? ਪੰਜਾਬ ਗੁਰੂਆਂ, ਪੀਰਾਂ, ਬਹਾਦਰਾਂ, ਯੋਧਿਆਂ ਦੀ ਧਰਤੀ ਹੈ, ਇੱਥੇ ਤਾਂ ਪਹਿਲਾਂ ਹੋਣੀ ਚਾਹੀਦੀ ਆ। ਉਹਨਾਂ ਨੂੰ ਤਾਂ ਬੜੇ ਆਰਾਮ ਨਾਲ ਕਈ ਲੋਕ ਕਹਿ ਦਿੰਦੇ ਆ, ਉਹ ਜੀ ਭਈਆਂ ਦੇ ਸੂਬੇ ਆ, ਤੇ ਫਿਰ ਪੰਜਾਬ 'ਚ ਕਿਉਂ ਨਹੀਂ ਹੋ ਸਕਦੀ? ਇਹ ਵੱਡਾ ਸਵਾਲ ਹੈ। ਤੁਸੀਂ ਇਹਦੇ ਤੇ ਕੀ ਸੋਚਦੇ ਹੋ, ਕੀ ਕਹੋਗੇ? ਆਪਣਾ ਕਮੈਂਟ ਲਿਖ ਦੇਣਾ। ਬਹੁਤ ਮਿਹਰਬਾਨੀ।